ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਫਟਰ ਕਿੰਨਾ ਟਾਈਮ ਬਾਅਦ, ਇੱਕ ਮੰਥ ਬਾਅਦ ਆਪਾਂ ਆਏ ਸੀਗੇ ਸਿਟੀ ਸੈਂਟਰ ਬਰਮਿੰਘਮ। ਸੋ ਇੱਥੋਂ ਹੁਣ ਆਪਾਂ ਵੀਡੀਓ ਬਣਾਉਣ ਲੱਗੇ ਆ। ਕਾਫੀ ਜਣਿਆਂ ਨੂੰ ਤਾਂ ਮੈਂ ਇਹ ਲੋਕੇਸ਼ਨ ਦਿਖਾਈ ਹੋਈ ਆ, ਕਿਉਂਕਿ ਮੈਂ ਜ਼ਿਆਦਾਤਰ ਇੱਥੇ ਹੀ ਆਉਂਦੀ ਆ ਜਦ ਆਪਾਂ ਸ਼ਾਪਿੰਗ ਕਰਨੀ ਹੁੰਦੀ ਆ ਉਦੋਂ। ਮੇਨ ਬਰਮਿੰਘਮ ਦਾ ਸਿਟੀ ਸੈਂਟਰ ਹੈਗਾ ਇਹ। ਤੇ ਅੱਜ ਹੈਗਾ ਸੈਟਰਡੇ, ਸੈਟਰਡੇ ਕਰਕੇ ਬਿਜ਼ੀ ਬਹੁਤ ਹੋਣਾ। ਸੋ ਸੈਟਰਡੇ ਬਿਜ਼ੀ ਹੁੰਦਾ ਹਨਾ, ਤਾਂ ਲੋਕ ਅੱਜ ਵਿਹਲੇ ਹੁੰਦੇ ਆ, ਵੀਕਐਂਡ ਆ, ਸ਼ਾਪਿੰਗ ਕਰਨ ਆਉਂਦੇ ਆ। ਤੇ ਮੈਂ ਵੀ ਆਈ ਹਾਂ ਹਨਾ, ਮੈਂ ਵੀ ਇਹਨਾਂ ਚੋਂ ਇੱਕ ਆ। ਤੇ ਅੱਜ ਮੈਂ ਥੋੜ੍ਹਾ ਆਪਣਾ ਸ਼ਾਪਿੰਗ ਕਰਨੀ ਸੀਗੀ, ਤਾਂ ਮੈਂ ਸੋਚਿਆ ਕਿ ਆਪਾਂ ਚੱਲੀਏ। ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਵਧੀਆ ਆ। ਇਹਨਾਂ ਨੇ ਗੋਰਿਆਂ ਨੇ ਆਪਣੀਆਂ ਪੁਰਾਣੀਆਂ ਜਿਹੜੀਆਂ ਇਮਾਰਤਾਂ ਇਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਆਹ ਕੀ ਕਰੀ ਜਾਂਦੀਆਂ ਕੁੜੀਆਂ। ਤੇ ਬੀਬੀ ਮਾਤਾ ਖੜੀ ਇੱਧਰ। ਬਾਕੀ ਇੱਥੇ ਆਹ ਦੇਖੋ, ਤੁਹਾਨੂੰ ਦਿਖਾ ਦਈਏ ਕਬੂਤਰ। ਇੱਥੇ ਲੋਕੀ ਦਾਣੇ ਪਾਉਣ ਆਉਂਦੇ ਆ, ਬਹੁਤ ਸਾਰੇ ਗੋਰੇ ਆ ਜਿਹੜੇ ਦਾਣੇ ਪਾਉਣ ਆਉਂਦੇ ਆ, ਛੋਟੇ ਬੱਚੇ। ਉਹ ਸਾਹਮਣੇ ਸਾਹਮਣੇ ਟਰੈਮ ਜਾਂਦੀ ਆ। ਥੋੜ੍ਹਾ ਮੈਂ ਪਿੱਛੇ ਰਹਿ ਗਈ, ਨਹੀਂ ਤੁਹਾਨੂੰ ਦਿਖਾ ਦੇਣਾ ਸੀ। ਇੱਕ ਟ੍ਰੇਨ ਹੁੰਦੀ, ਇੱਕ ਟਰੈਮ ਹੁੰਦੀ ਹੈ ਨਾ, ਇੱਥੇ ਟਰੈਮ ਚੱਲਦੀ ਆ। ਜਦੋਂ ਘਰੋਂ ਤੁਰੀ ਸੀ ਉਦੋਂ ਮੀਂਹ ਨਹੀਂ ਸੀਗਾ, ਜਦੋਂ ਮੈਂ ਇੱਥੇ ਪਹੁੰਚੀ ਤਾਂ ਮੀਂਹ ਆ ਗਿਆ। ਤੇ ਲਓ ਜੀ, ਸਾਹਮਣੇ ਮੁੰਡਾ ਕਰ ਰਿਹਾ ਮਿਊਜ਼ਿਕ ਦੀ ਤਿਆਰੀ ਹੈ ਨਾ। ਦੇਖੋ ਇੱਧਰ ਮੀਂਹ ਦੇ ਵਿੱਚ ਵਿਚਾਰਾ ਹਨਾ ਅੰਬਰੇਲਾ ਲਾਉਣ ਲੱਗਾ। ਹਾਂ ਦੇਖੋ। ਲਓ ਆਪਾਂ ਪਹੁੰਚ ਗਏ ਮੇਨ ਟਾਊਨ ਦੇ ਵਿੱਚ, ਜਿੱਥੇ ਸਾਰੀਆਂ ਦੁਕਾਨਾਂ ਨੇ। ਇੱਥੋਂ ਆਪਾਂ ਕਰਨੀ ਸ਼ਾਪਿੰਗ ਹੁਣ। ਆਲ ਦਾ ਦੁਕਾਨ ਸਾਰ ਹੈ, ਦੁਕਾਨ ਸੀ ਹੈ। ਬਹੁਤ ਭੀੜ ਆ ਅੱਜ ਵੀ ਹਨਾ, ਹਲੇ ਨਾਲੇ ਸਵੇਰ ਹੋਇਆ ਫੇਰ ਵੀ ਦੁਨੀਆ ਦੇਖ ਲਓ ਕਿੰਨੀ ਆ। ਤੇ ਲਓ ਜੀ, ਆਪਾਂ ਸ਼ਾਪਿੰਗ ਕਰ ਲਈ ਤੇ ਹੁਣ ਆਪਾਂ ਚੱਲੇ ਆ ਵਾਪਸ। ਤੇ ਹੁਣ ਜਾਣਾ ਵਾਪਸ ਤੇ ਇਸ ਤੋਂ ਬਾਅਦ ਜਾਣਾ ਮੈਂ ਕੰਮ ਤੇ। ਤੁਹਾਨੂੰ ਪਤਾ ਹੀ ਹੈ ਮੈਂ ਦੋ ਵਜੇ ਕੰਮ ਤੇ ਜਾਂਦੀ ਆ ਹਨਾ।